ਸਾਰਿਆਂ ਤੋਂ ਪਹਿਲਾਂ Akal ਪੁਰਖ ਵਾਹਿਗੁਰੂ ਨੂੰ ਚੇਤੇ ਕੀਤਾ ਜਾਂਦਾ ਹੈ, ਉਸ ਤੋਂ ਬਾਅਦ 10 ਗੁਰੂ ਸਾਹਿਬਾਨ ਨੂੰ ਯਾਦ ਕੀਤਾ ਜਾਂਦਾ ਹੈ, ਸਹਾਇਤਾ ਮੰਗੀ ਜਾਂਦੀ ਹੈ, ਧਿਆਉਣ ਦੀ ਗੱਲ ਕੀਤੀ ਜਾਂਦੀ ਹੈ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਧਰਨ ਦੀ ਗੱਲ ਕੀਤੀ ਜਾਂਦੀ ਹੈ ਤੇ ਫਿਰ ਕਿਹਾ ਜਾਂਦਾ ਹੈ ਇਸ 239 ਸਾਲ ਦੇ ਸਫ਼ਰ ਨੂੰ ਇੱਕ ਬੰਦ ਦੇ ਵਿੱਚ ਬਿਆਨ ਕਰਦਿਆਂ ਕਿਹਾ ਜਾਂਦਾ ਹੈ ਕਿ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਅੱਜ ਦੇ ਪਾਵਨ ਬਚਨ ਦੇ ਰਾਹੀਂ ਅਰਦਾਸ ਦਾ ਪਹਿਲਾ ਬੰਦ, ਜਿਸ ਦੇ ਵਿੱਚ Akal ਪੁਰਖ ਵਾਹਿਗੁਰੂ, 10 ਗੁਰੂ ਸਾਹਿਬਾਨ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਯਾਦ ਕੀਤਾ, ਤਾਂ ਇਸ ਤੋਂ ਬਾਅਦ ਆਰੰਭ ਹੁੰਦਾ ਹੈ Sikh ਇਤਿਹਾਸ, ਜੋ 1708 ਤੱਕ ਗੁਰੂ ਸਾਹਿਬਾਨ ਨੇ ਆਪਣੇ ਤਨ ਤੇ ਹੰਢਾਇਆ ਜਾਂ ਜੋ ਕੁਝ ਕੀਤਾ ਉਹਨੂੰ ਆਪਾਂ ਗੁਰ ਇਤਿਹਾਸ ਆਖਦੇ ਹਾਂ, ਤੇ ਜਿਹੜਾ 1708 ਤੋਂ ਬਾਅਦ ਆਰੰਭ ਹੁੰਦਾ ਹੈ ਉਹਨੂੰ ਆਪਾਂ Sikh ਇਤਿਹਾਸ ਆਖਦੇ ਹਾਂ। ਗੁਰੂ ਸਾਹਿਬਾਨ ਦੇ ਵੇਲੇ ਵੀ ਸਿੱਖਾਂ ਨੇ ਅਹਿਮ ਕਾਰਨਾਮੇ ਕੀਤੇ, ਉਹਨਾਂ ਨੂੰ ਵੀ ਆਪਾਂ Sikh ਇਤਿਹਾਸ ਆਖਦੇ ਹਾਂ। ਤਾਂ ਜਦੋਂ ਅਰਦਾਸ ਦਾ ਦੂਸਰਾ ਬੰਦ ਆਰੰਭ ਹੁੰਦਾ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਚੇਤੇ ਕੀਤਾ ਜਾਂਦਾ ਹੈ, ਉਹ ਕੀਤਾ ਜਾਂਦਾ ਹੈ ਪੰਜਾਂ ਪਿਆਰਿਆਂ, ਪੰਜ ਪਿਆਰਿਆਂ ਨੂੰ ਯਾਦ ਕੀਤਾ ਜਾਂਦਾ ਹੈ। ਗੁਰਮਤਿ ਦੇ ਅੰਦਰ, Sikhi ਦੇ ਅੰਦਰ ਪੰਜਾਂ ਦੀ ਬਹੁਤ ਜ਼ਿਆਦਾ ਮਹਾਨਤਾ ਹੈ। ਇਥੋਂ ਤੱਕ ਕਿ Akal ਪੁਰਖ ਵਾਹਿਗੁਰੂ ਨੂੰ ਵੀ ਪੰਜ ਹੀ ਭਾਉਂਦੇ ਹੈ। ਤੇ ਆਪਾਂ ਜਦੋਂ ਦੇਖਦੇ ਹਾਂ ਸ੍ਰਿਸ਼ਟੀ ਦੇ ਬਾਰੇ, ਤੇ ਸ੍ਰਿਸ਼ਟੀ ਦੇ ਵਿੱਚ ਪੰਜ ਹੀ ਤੱਤ ਹੈ। ਇਹਦੇ ਵਿੱਚ ਹਵਾ ਹੈ, ਪਾਣੀ ਹੈ, ਅਗਨੀ ਹੈ, ਧਰਤੀ ਹੈ ਤੇ ਆਕਾਸ਼, ਪੰਜ ਹੀ ਤੱਤ ਹੈ। ਕਿਉਂਕਿ ਪ੍ਰਮਾਤਮਾ ਨੇ ਪੰਜ ਪੈਦਾ ਕੀਤੇ, ਛੇਵਾਂ ਕੋਈ ਕਰ ਹੀ ਨਹੀਂ ਸਕਦਾ। ਗੁਰਮਤਿ ਦੇ ਅੰਦਰ ਪੰਜ ਹੀ ਪਿਆਰੇ ਹੈ, ਪੰਜ ਹੀ ਤਖਤ ਹੈ। ਤੇ ਇਥੋਂ ਤੱਕ ਜਦੋਂ ਬੁਰਿਆਈਆਂ ਦੀ ਆਪਾਂ ਗੱਲ ਕਰਦੇ ਨੇ, ਜੋ ਕੁਝ ਪ੍ਰਮਾਤਮਾ ਨੇ ਪੈਦਾ ਕੀਤਾ ਹੈ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਵਿਕਾਰ ਵੀ ਪੰਜ ਹੀ ਹੈ। ਪਰਮਾਤਮਾ ਨੂੰ ਪੰਜ ਹੀ ਚੰਗਾ ਲੱਗਦਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਜ਼ਿਕਰ ਕੀਤਾ, ਕਹਿਣ ਲੱਗੇ ਇੱਕ Sikh ਹੋਵੇ ਨਾ ਤੇ ਕਹਿੰਦੇ ਉਹ Sikh ਹੈ। ਜੇ ਇੱਕ ਦੇ ਕੋਲ ਆਣ ਕੇ ਦੂਸਰਾ ਖੜਾ ਹੋ ਜਾਵੇ ਤੇ ਧਰਮ ਦੀ ਵਿਚਾਰ ਕਰੇ, ਕਹਿੰਦੇ ਉਹ ਸਾਧ ਸੰਗਤ ਹੋ ਜਾਂਦੀ ਹੈ। ਤੇ ਜੇ ਪੰਜ Sikh ਜਿਹੜੇ ਇਕੱਤਰ ਹੋ ਜਾਣ, ਫਿਰ ਕਹਿੰਦੇ ਉਹ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਕ Sikh, ਦੋਏ ਸਾਧ ਸੰਗ, ਪੰਜੀ ਪਰਮੇਸ਼ਰ। ਜੇ ਪੰਜ ਇਕੱਤਰ ਹੋ ਜਾਣ ਤੇ ਉਹਨਾਂ ਵਿੱਚ ਪਰਮੇਸ਼ਰ ਦਾ ਵਾਸਾ ਹੁੰਦਾ ਹੈ, ਮਾਲਕ ਦਾ ਵਾਸਾ ਹੁੰਦਾ ਹੈ। ਜਪਜੀ ਸਾਹਿਬ ਜੀ ਦੀ ਆਪਾਂ ਪਵਿੱਤਰ ਗੁਰਬਾਣੀ ਪੜ੍ਹਦੇ ਹਾਂ, ਮਹਾਰਾਜ ਨੇ ਪੰਚ ਦੀ ਗੱਲ ਕੀਤੀ ਹੈ। ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੈ ਪਾਵੈ ਦਰਗਹਿ ਮਾਨ। ਪੰਚਾਂ ਦੀ ਪ੍ਰਧਾਨਤਾ ਹੈ, ਇਸ ਕਰਕੇ ਪੰਜਾਂ ਨੂੰ ਗੁਰੂ ਘਰ ਦੇ ਵਿੱਚ ਬਹੁਤ ਜ਼ਿਆਦਾ ਮਾਨ ਵਡਿਆਈ ਜਿਹੜੀ ਹੈ ਨਾ ਉਹ ਦਿੱਤੀ ਗਈ ਹੈ। ਇਹ ਪੰਜਾਂ ਦੀ ਮਰਿਆਦਾ, ਇਹ ਪੰਜਾਂ ਵਾਲਾ ਨਿਜ਼ਮ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਤੋਂ ਆਰੰਭ ਹੋ ਗਿਆ ਸੀ। ਸਤਿਗੁਰੂ ਦੇ ਨਾਲ ਪੰਜ ਸਿੱਖ ਅਕਸਰ ਰਿਹਾ ਕਰਦੇ ਸੀ। ਗੁਰੂ ਸਾਹਿਬ ਉਹਨਾਂ ਪੰਜਾਂ ਸਿੱਖਾਂ ਨੂੰ ਆਪਣੇ ਕੋਲ ਬਿਠਾਇਆ ਕਰਦੇ ਸੀ। ਠੀਕ ਹੈ, ਜਿਨ੍ਹਾਂ ਨੂੰ ਆਪਾਂ ਅਰਦਾਸ ਵਿੱਚ ਚੇਤੇ ਕਰਦੇ ਹਾਂ, ਉਹ ਪੰਜ ਉਹ ਨੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੀਸ ਭੇਟ ਕੀਤੇ ਤੇ ਅੰਮ੍ਰਿਤ ਦੀ ਦਾਤ ਲਈ। ਲੇਕਿਨ ਇਹ ਪੰਜਾਂ ਦਾ ਵਿਧਾਨ ਗੁਰੂ ਨਾਨਕ ਸਾਹਿਬ ਤੋਂ ਆਰੰਭ ਹੋ ਗਿਆ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਅਕਸਰ ਪੰਜ ਸਿੱਖ ਰਿਹਾ ਕਰਦੇ ਸੀ, ਪਰ ਉਹਨਾਂ ਦੇ ਇਤਿਹਾਸ ਨਾਮ ਜਿਹੜੇ ਆ ਉਹ ਨਹੀਂ ਸਾਂਭ ਕੇ ਰੱਖ ਸਕਿਆ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨਾਲ ਵੀ ਅਕਸਰ ਪੰਜ ਸਿੱਖਾਂ ਦਾ ਜ਼ਿਕਰ ਹੁੰਦਾ ਸੀ। ਜਦੋਂ ਸਤਿਗੁਰੂ ਸ਼ਹਾਦਤ ਦੇਣ ਵਾਸਤੇ ਗਏ, ਉਦੋਂ ਵੀ ਉਹ ਪੰਜ ਨਾਲ ਹੀ ਗਏ ਸੀ, ਜਿਨ੍ਹਾਂ ਦੇ ਵਿੱਚ ਭਾਈ ਬਿਧੀ ਚੰਦ ਜੀ ਸੀ, ਭਾਈ ਜੇਠਾ ਜੀ, ਭਾਈ ਲੰਗਾਹ ਜੀ, ਭਾਈ ਪੁਰਾਣਾ ਜੀ, ਭਾਈ ਪੈੜਾ ਜੀ। ਇਹ ਅਕਸਰ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨਾਲ ਵੀ ਰਿਹਾ ਕਰਦੇ ਸੀ ਤੇ ਜਦੋਂ ਸਤਿਗੁਰੂ ਸ਼ਹਾਦਤ ਦੇਣ ਵਾਸਤੇ ਗਏ, ਉਦੋਂ ਵੀ ਨਾਲ ਹੀ ਗਏ। ਆਪਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੱਲ ਵੇਖਦੇ ਹਾਂ, ਜਿੱਥੇ ਉਹਨਾਂ ਦੇ ਕੋਲ ਬੇਸ਼ੁਮਾਰ ਸਿੱਖਾਂ ਦੀ ਫੌਜ ਸੀ, ਲੇਕਿਨ ਪੰਜ ਸਿੱਖ ਆਗੂ ਵੀ ਨਾਲ ਹੀ ਹੁੰਦੇ ਸੀ। ਜਦੋਂ ਗੁਰੂ ਸਾਹਿਬ ਕੋਈ ਕਾਰਜ ਕਰਦੇ ਸੀ ਤੇ ਉਹਨਾਂ ਪੰਜਾਂ ਸਿੱਖਾਂ ਦੀ ਸਲਾਹ ਨਾਲ ਕਰਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਨਾਲ ਪੰਜ ਸਿੱਖ ਰਹਿੰਦੇ ਸੀ। ਉਹਨਾਂ ਦਾ ਜ਼ਿਕਰ ਆਉਂਦਾ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪ੍ਰਚਾਰ ਦੌਰੇ ਕਰਨ ਗਏ, ਉਦੋਂ ਵੀ ਪੰਜ ਸਿੱਖ ਨਾਲ ਹੀ ਸੀ। ਸ਼ਹਾਦਤ ਦੇਣ ਗਏ, ਉਦੋਂ ਵੀ ਪੰਜ ਸਿੱਖ ਨਾਲ ਹੀ ਸੀ। ਉਹਨਾਂ ਦਾ ਇਤਿਹਾਸ ਨੇ ਜ਼ਿਕਰ ਕੀਤਾ ਹੋਇਆ ਹੈ, ਜਿਹਦੇ ਵਿੱਚ ਭਾਈ ਮਤੀ ਦਾਸ ਜੀ, ਭਾਈ ਗੁਰਦਿੱਤਾ ਜੀ, ਭਾਈ ਦਿਆਲਾ ਜੀ, ਭਾਈ ਉਦੇ ਜੀ ਤੇ ਭਾਈ ਜੈਤਾ ਜੀ ਸ਼ਾਮਲ ਸੀ। ਤੇ ਇਸੇ ਤਰ੍ਹਾਂ ਦੇ ਨਾਲ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕੀਤੀ ਜਾਂਦੀ ਹੈ, ਜਿਨ੍ਹਾਂ ਦਾ ਆਪਾਂ ਅਰਦਾਸ ਦੇ ਵਿੱਚ ਜ਼ਿਕਰ ਕਰਦੇ ਹਾਂ। ਜਿਹੜੇ ਬਾਕੀ ਗੁਰੂ ਸਾਹਿਬਾਨ ਦੇ ਨਾਲ ਪੰਜ ਸਿੱਖ ਰਿਹਾ ਕਰਦੇ ਸੀ, ਉਹਨਾਂ ਨੇ ਵੀ ਪ੍ਰੇਮ ਦੇ ਨਾਲ, ਭਗਤੀ ਦੇ ਨਾਲ ਗੁਰੂ ਦੀ ਪ੍ਰਸੰਨਤਾ ਹਾਸਲ ਕੀਤੀ ਤੇ ਮਾਣ ਪਾਇਆ ਹੈ। ਪਰ ਜਿਨ੍ਹਾਂ ਦਾ ਜ਼ਿਕਰ ਆਪਾਂ ਅਰਦਾਸ ਵਿੱਚ ਕਰਦੇ ਆ, ਉਹਨਾਂ ਨੇ ਆਪਣਾ ਆਪ ਕੁਰਬਾਨ ਕਰਕੇ, ਆਪਣਾ ਆਪ ਭੇਟ ਕਰਕੇ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਉਹਨਾਂ ਨੇ ਆਪਣਾ ਆਪ ਕੁਰਬਾਨ ਕੀਤਾ ਗੁਰੂ ਦੇ ਲਈ, ਇਸ ਕਰਕੇ ਉਹਨਾਂ ਦਾ ਆਪਾਂ ਉਚੇਚੇ ਤੌਰ ਤੇ ਜ਼ਿਕਰ ਕਰਦੇ ਹਾਂ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 30 ਮਾਰਚ 1699 ਦੀ ਵਿਸਾਖੀ ਵਾਲੇ ਦਿਨ 80,000 ਦਾ ਵੱਡਾ ਇਕੱਠ ਕੀਤਾ ਹੈ। ਇਸ ਇਕੱਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਣ ਕੇ ਇੱਕ ਸੀਸ ਦੀ ਮੰਗ ਕੀਤੀ। ਇਸ ਆਪਣੇ ਸ਼ਬਦ ਨੂੰ ਸਤਿਗੁਰੂ ਨੇ ਦੂਸਰੀ ਵਾਰ ਦੁਹਰਾਇਆ, ਤੀਸਰੀ ਵਾਰ ਦੁਹਰਾਇਆ। ਫਿਰ ਵਾਰੀ-ਵਾਰੀ ਪੰਜ ਸਿੱਖਾਂ ਨੇ ਆਪਣੇ ਸੀਸ ਭੇਟ ਕੀਤੇ। ਉਹਨਾਂ ਦੇ ਵਿੱਚ ਸਾਰਿਆਂ ਤੋਂ ਪਹਿਲਾਂ ਭਾਈ ਦਇਆ ਰਾਮ, ਧਰਮਚੰਦ, ਹਿੰਮਤ, ਮੋਹਕਮ ਸਾਹਿਬ, ਪੰਜਾਂ ਨੇ ਸੀਸ ਭੇਟ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਪੰਜਾਂ ਨੂੰ ਵਾਰੀ-ਵਾਰੀ ਪਕੜਦੇ ਐ, ਪਿਛਲੇ ਪਾਸੇ ਲੱਗੇ ਹੋਏ ਇੱਕ ਤੰਬੂ ਦੇ ਵਿੱਚ ਲੈ ਕੇ ਜਾਂਦੇ ਐ।
ਤੰਬੂ ਦੇ ਵਿੱਚ ਤਲਵਾਰ ਚੱਲਣ ਦੀ ਆਵਾਜ਼ ਆਉਂਦੀ ਹੈ, ਕੁਝ ਡਿੱਗਣ ਦੀ ਆਵਾਜ਼ ਆਉਂਦੀ ਹੈ। ਖੂਨ ਨਾਲ ਲਿਬੜੀ ਹੋਈ ਤਲਵਾਰ ਲੈ ਕੇ ਦੁਬਾਰਾ ਫਿਰ ਆਉਂਦੇ, ਫਿਰ ਦੂਸਰੇ ਸਿੱਖ ਨੂੰ ਲੈ ਕੇ ਜਾਂਦੇ। ਇਦਾਂ ਕਰਕੇ ਸਤਿਗੁਰੂ ਨੇ ਇਹ 5 ਵਾਰ ਇਸ ਨੂੰ ਦੁਹਰਾਉਣਾ ਕੀਤਾ। ਜਦੋਂ 5 ਸਿੱਖਾਂ ਨੂੰ ਲੈ ਕੇ ਗਏ, ਉਸ ਤੋਂ ਬਾਅਦ ਹੋਰ ਬਹੁਤ ਸਾਰੇ ਉੱਥੇ ਬੈਠੇ ਸੀ ਜਿਹੜੇ ਸੋਚ ਰਹੇ ਸੀ, ਹੁਣ ਸਤਿਗੁਰੂ ਆਏ ਮੈਂ ਸੀਸ ਭੇਟ ਕਰਾਂਗਾ, ਹੁਣ ਸਤਿਗੁਰੂ ਆਏ ਮੈਂ ਕਰਾਂਗਾ, ਪਰ ਹੁਣ ਮਹਾਰਾਜ ਆਏ ਨਹੀਂ। ਜਦੋਂ ਬਾਹਰ ਆਉਂਦੇ ਐ, ਸੋਹਣੇ ਨੀਲੇ ਰੰਗ ਦੇ ਬਸਤਰ ਧਾਰਨ ਕੀਤੇ ਹੋਏ ਐ, ਤੇੜ ਕਸ਼ਹਿਰਾ ਹੈ, ਸੀਸ ਦੇ ਉੱਪਰ ਸੁੰਦਰ ਦਸਤਾਰ ਹੈ, ਉੱਪਰ ਦੀ ਕਿਰਪਾਨ ਪਾਈ ਹੋਈ ਹੈ, ਹੱਥ ਦੇ ਵਿੱਚ ਕੜਾ ਹੈ। ਅੱਗੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮਗਰ ਮਗਰ ਉਹ ਪੰਜ ਆ ਰਹੇ ਸੀ। ਇਦਾਂ ਲੱਗਦਾ ਸੀ ਜਿਵੇਂ ਅੱਗੇ ਚੰਦਰਮਾ ਮਗਰ ਸਿਤਾਰੇ ਤੁਰੇ ਆ ਰਹੇ ਹੋਣ। ਗੁਰੂ ਗੋਬਿੰਦ ਸਿੰਘ ਮਹਾਰਾਜ ਆਣ ਕੇ ਸਟੇਜ ਦੇ ਉੱਪਰ ਸ਼ੋਭਾਇਮਾਨ ਹੁੰਦੇ ਹੈ। ਹੁਣ ਜਿਹੜੀ ਸ਼ਮਸ਼ੀਰ ਹੈ ਉਹ ਮਿਆਨ ਦੇ ਵਿੱਚ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਸਰਬਲੋਹ ਦਾ ਬਾਟਾ ਪਿਆ ਹੋਇਆ ਹੈ, ਦੋ ਧਾਰਾ ਖੰਡਾ ਲਿਆ। ਇਹ ਦੋ ਧਾਰਾ ਖੰਡਾ ਹੀ ਕਿਉਂ ਲਿਆ? ਕਿਰਪਾਨ ਵੀ ਲਈ ਜਾ ਸਕਦੀ ਸੀ, ਪਰ ਕਿਰਪਾਨ ਨੂੰ ਇੱਕ ਧਾਰ ਹੁੰਦੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤੇਗਾਂ ਧਾਰਨ ਕੀਤੀਆਂ ਤੇ ਦੋ ਧਾਰਨ ਕੀਤੀਆਂ। ਦੋ ਦਾ ਭਾਵ ਸੀ ਇੱਕ ਮੀਰੀ ਦੀ ਹੈ, ਇੱਕ ਪੀਰੀ ਦੀ ਹੈ, ਇੱਕ ਭਗਤੀ ਦੀ ਹੈ, ਇੱਕ ਸ਼ਕਤੀ ਦੀ ਹੈ, ਇੱਕ ਧਰਮ ਦੀ ਹੈ, ਇੱਕ ਰਾਜ ਦੀ ਹੈ। ਤੇ ਜਦੋਂ ਆਪਾਂ ਦੋ ਤਲਵਾਰਾਂ ਨੂੰ ਮਿਲਾਉਂਦੇ ਹਾਂ ਉਦੋਂ ਖੰਡਾ ਬਣਦਾ, ਤਾਂ ਹੀ ਆਪਾਂ ਦੋ ਧਾਰਾ ਖੰਡਾ ਕਹਿੰਦੇ ਹਾਂ। ਉਹ ਦੋ ਧਾਰਾ ਖੰਡਾ ਇਸੇ ਕਰਕੇ ਹੀ ਇਹ ਇੱਕ ਭਗਤੀ, ਇੱਕ ਸ਼ਕਤੀ, ਇੱਕ ਰਾਜ, ਇੱਕ ਧਰਮ, ਇੱਕ ਮੀਰੀ, ਇੱਕ ਪੀਰੀ ਦਾ ਸੂਚਕ ਹੈ। ਖੰਡਾ ਫੇਰਿਆ ਜਾਂਦਾ ਹੈ। ਮਾਤਾ ਸਾਹਿਬ ਕੌਰ ਆਉਂਦੇ ਹੈ, ਉਹਨਾਂ ਦੀ ਝੋਲੀ ਦੇ ਵਿੱਚ ਪਤਾਸੇ ਹੈ, ਉਹ ਆਣ ਕੇ ਉਹਦੇ ਵਿੱਚ ਜਿਹੜੇ ਪਤਾਸੇ ਪਾਉਂਦੇ ਹੈ। ਕੁਝ ਇਤਿਹਾਸਕਾਰਾਂ ਨੇ ਮਾਤਾ ਜੀਤੋ ਜੀ ਦਾ ਜ਼ਿਕਰ ਕੀਤਾ ਹੈ। ਕੁਝ ਵੀ ਹੋਵੇ, ਮਾਤਾ ਜੀ ਨੇ ਆਣ ਕੇ ਪਤਾਸੇ ਪਾਏ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰਬਾਣੀ ਦਾ ਜਾਪ ਕੀਤਾ ਹੈ। ਜਾਪ ਕਰਨ ਤੋਂ ਉਪਰੰਤ ਅੰਮ੍ਰਿਤ ਤਿਆਰ ਹੋਇਆ ਹੈ। ਸਤਿਗੁਰੂ ਨੇ ਉਹਨਾਂ ਪੰਜਾਂ ਦੇ ਮੁਖਾਂ ਦੇ ਵਿੱਚ ਅੰਮ੍ਰਿਤ ਪਾਇਆ। ਦਇਆ ਰਾਮ ਤੋਂ ਦਇਆ ਸਿੰਘ ਬਣਾਤਾ, ਧਰਮ ਸਿੰਘ ਬਣਾਤਾ, ਹਿੰਮਤ ਸਿੰਘ ਬਣਾਤਾ, ਮੋਹਕਮ ਸਿੰਘ ਬਣਾਤਾ, ਸਾਹਿਬ ਸਿੰਘ ਬਣਾ ਦਿੱਤਾ। ਨਾਲੇ ਸਤਿਗੁਰੂ ਨੇ ਉਸ ਦਿਨ ਸ਼ਬਦ ਵਰਤਿਆ, ਇਹ ਮੇਰੇ ਪੰਜ ਪਿਆਰੇ ਐ, ਇਹ ਮੇਰੇ ਪਿਆਰੇ ਨੇ। ਫਿਰ ਸਤਿਗੁਰੂ ਦੀ ਚੋਣ ਬੜੀ ਕਮਾਲ ਦੀ ਹੈ। ਉਹ ਜਿਹੜੀ ਦਇਆ ਹੈ ਉਹ ਲਾਹੌਰ ਦੇ ਵਿੱਚੋਂ ਪ੍ਰਗਟ ਹੁੰਦੀ ਹੈ। ਜਿਹੜੇ ਲਾਹੌਰ ਦੇ ਵਿੱਚ ਦਇਆ ਨਾਂ ਦੀ ਚੀਜ਼ ਹੀ ਕੋਈ ਨਹੀਂ ਸੀ ਹੈਗੀ, 24 ਘੰਟੇ ਜ਼ੁਲਮ ਹੁੰਦਾ ਸੀ, ਪਾਪ ਹੁੰਦਾ ਸੀ। ਤਾਂ ਹੀ ਸਤਿਗੁਰੂ ਨੇ ਗੁਰਬਾਣੀ 'ਚ ਕਹਿ ਤਾ, ਲਾਹੌਰ ਸ਼ਹਿਰ ਕਹਿਰ ਜ਼ਹਿਰ ਸਵਾ ਪਹਿਰ, ਭਾਵ ਉੱਥੇ ਕਹਿਰ ਹੀ ਹੁੰਦਾ। ਸਤਿਗੁਰੂ ਨੇ ਉੱਥੋਂ ਦਇਆ ਪ੍ਰਗਟ ਕੀਤੀ। ਹਸਤਨਾਪੁਰ ਦਿੱਲੀ ਦੇ ਵਿੱਚੋਂ ਜਿੱਥੇ ਰਾਜ ਦੀ ਖਾਤਰ ਕਤਲੇਆਮ ਹੁੰਦਾ, ਉੱਥੋਂ ਧਰਮ ਪ੍ਰਗਟ ਕੀਤਾ। ਜਗਨਨਾਥਪੁਰੀ ਦੇ ਵਿੱਚੋਂ ਹਿੰਮਤ ਪ੍ਰਗਟ ਕੀਤੀ। ਦਵਾਰਕਾ ਦੇ ਵਿੱਚੋਂ ਦ੍ਰਿੜਤਾ ਮੋਹਕਮ ਪ੍ਰਗਟ ਕੀਤਾ। ਬਿਦਰ ਦੇ ਵਿੱਚੋਂ ਜਿਹੜਾ ਬਿਦਰ ਦਾਸੀ ਪੁੱਤਰ ਹੋਣ ਕਰਕੇ ਉਹਦਾ ਕੋਈ ਮਾਣ ਸਤਿਕਾਰ ਹੀ ਨਹੀਂ ਕੀਤਾ ਗਿਆ, ਉੱਥੋਂ ਸਾਹਿਬ, ਸਾਹਿਬ ਦਾ ਅਰਥ ਹੁੰਦਾ ਮਾਲਕ, ਉੱਥੋਂ ਮਾਲਕ ਸਾਹਿਬ ਨੂੰ ਪ੍ਰਗਟ ਕੀਤਾ।
ਫਿਰ ਸਤਿਗੁਰੂ ਨੇ ਕਿਹਾ, ਇਹ ਜਿਹੜੇ ਪੰਜ ਹੈ, ਇਹ ਪੰਜ ਮੇਰਾ ਰੂਪ ਹੈ। Khalsa ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਇਹ Khalsa ਮੇਰਾ ਰੂਪ ਹੈ। ਕਵੀ ਸੰਤੋਖ ਸਿੰਘ ਜੀ ਨੇ ਇੱਥੋਂ ਤੱਕ ਲਿਖ ਦਿੱਤਾ, ਉਹ ਕਹਿੰਦੇ Sikh ਪੰਚਨ ਮਹਿ ਮੇਰੋ ਵਾਸਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹਨਾਂ ਪੰਜਾਂ ਦੇ ਵਿੱਚ ਹੁਣ ਮੇਰਾ ਵਾਸਾ ਹੋਏਗਾ, ਇਹਨਾਂ ਪੰਜਾਂ ਦੇ ਵਿੱਚ ਮੈਂ ਖੁਦ ਸ਼ਾਮਲ ਹੋਵਾਂਗਾ। ਨਾਲੇ ਇੱਕ ਸ਼ਰਤ ਵੀ ਰੱਖ ਦਿੱਤੀ, ਮੇਰਾ ਰੂਪ ਹੈ, ਇਹਨਾਂ ਦੀ ਬਹੁਤ ਮਾਣ ਵਡਿਆਈ ਕੀਤੀ ਹੈ, ਪਰ ਸ਼ਰਤ ਇਹ ਹੈ, ਇਹ ਉਨਾ ਚਿਰ ਮੇਰੇ ਹੈ ਜਿੰਨਾ ਚਿਰ ਜਬ ਲਗ Khalsa ਰਹੇ ਨਿਆਰਾ, ਤਬ ਲਗ ਤੇਜ ਦੇਉ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਜਦੋਂ ਇਹ ਵਿਪਰ ਵਾਲੇ ਕੰਮ ਕਰਨ ਲੱਗ ਜਾਏਗਾ ਨਾ, ਜੇ ਅੱਜ ਆਪਾਂ ਵੀ ਵਿਪਰ ਵਾਲੇ ਕੰਮਾਂ ਦੇ ਵਿੱਚ ਉਲਝ ਜਾਵਾਂਗੇ, ਦਿਨਾਂ ਤੇ ਵਾਰਾਂ ਦਾ ਸਾਡੇ ਮਨ ਵਿੱਚ ਭਰਮ ਹੈ, ਆਉਣ ਤੇ ਜਾਣ ਦਾ ਸਾਡੇ ਮਨ ਵਿੱਚ ਭਰਮ ਹੈ, ਤਰ੍ਹਾਂ ਤਰ੍ਹਾਂ ਦੇ ਪਖੰਡ ਹੈ ਸਾਡੇ ਮਨ ਦੇ ਵਿੱਚ, ਤੇ ਫਿਰ ਸਤਿਗੁਰੂ ਕਹਿ ਰਹੇ ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। Khalsa ਨਿਆਰਾ ਹੈ, ਉਹ ਵਿਪਰ ਦੀ ਤਰ੍ਹਾਂ ਪਖੰਡ ਭਰਮ ਨਹੀਂ ਕਰਦਾ, ਕਿਸੇ ਪ੍ਰਕਾਰ ਦਾ ਭਰਮ ਨਹੀਂ ਕਰਦਾ। ਸਤਿਗੁਰੂ ਨੇ ਕਿਹਾ, ਕਹਿੰਦੇ ਰਹਿਣੀ ਰਹੇ ਸੋਈ Sikh ਮੇਰਾ, ਵੋ ਸਾਹਿਬ ਮੈਂ ਉਸਕਾ ਚੇਰਾ। ਉਹ ਮੇਰਾ ਵੀ ਮਾਲਕ ਹੈ ਜਿਹੜਾ ਬਿਲਕੁਲ ਗੁਰ ਮਰਿਆਦਾ ਅਨੁਸਾਰ ਚੱਲਦਾ ਹੈ। ਤੇ ਇੰਨਾ ਸਤਿਕਾਰ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇੱਥੋਂ ਤੱਕ ਕਿਹਾ ਮੈਨੂੰ ਗੋਬਿੰਦ ਰਾਏ ਨੂੰ ਕੋਈ ਨਹੀਂ ਸੀ ਪੁੱਛਦਾ, ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਿਆ ਹਾਂ, ਉਹ ਵੀ ਖਾਲਸੇ ਦੀ ਕਿਰਪਾ ਦੇ ਨਾਲ। ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੌਸੋ ਗਰੀਬ ਕਰੋੜ ਪਰੇ। ਇਹਨਾਂ ਦੀ ਕਿਰਪਾ ਨਾਲ ਸਜਿਆ ਹਾਂ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਪੰਜਾਂ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਪੰਜਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਰੂਪ ਬਤਾਇਆ, ਪੰਜਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ Khalsa ਦੱਸਿਆ, ਪੰਜਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਇਹਨਾਂ ਪੰਜਾਂ ਦੇ ਵਿੱਚ ਮੈਂ ਵਸਦਾ ਹਾਂ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਚ ਪ੍ਰਧਾਨੀ ਸਿਸਟਮ ਜਿਹੜਾ ਸੀ ਉਹ ਕਾਇਮ ਕੀਤਾ। ਫਿਰ ਉਹੀ ਅੰਮ੍ਰਿਤ ਦਾ ਬਾਟਾ ਉਹਨਾਂ ਪੰਜਾਂ ਦੇ ਹੱਥ ਵਿੱਚ ਪਕੜਾਇਆ ਗਿਆ। ਇਸ ਪੰਜਾਂ ਦੇ ਹੱਥ ਦੇ ਵਿੱਚ ਪਕੜੇ ਬਾਟੇ ਦੇ ਵਿੱਚੋਂ Sikhi ਪੈਦਾ ਹੋਣੀ ਸ਼ੁਰੂ ਹੋਈ। ਉਸ ਤੋਂ ਬਾਅਦ ਅੰਮ੍ਰਿਤ ਸੰਚਾਰ ਹੁੰਦਾ ਹੈ, ਉਹ ਪੰਜ ਪਿਆਰੇ ਸਾਹਿਬਾਨ ਹੀ ਕਰਦੇ ਆ। ਇੱਥੇ ਬਸ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਚਮਕੌਰ ਦੀ ਗੜ੍ਹੀ ਅੰਦਰ ਨੇ, ਅੱਖਾਂ ਦੇ ਸਾਹਮਣੇ ਦੋ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਐ, ਅੱਖਾਂ ਦੇ ਸਾਹਮਣੇ ਜਾਨਾਂ ਤੋਂ ਪਿਆਰੇ Sikh ਸ਼ਹੀਦ ਹੋ ਚੁੱਕੇ ਐ। ਹੁਣ ਕੇਵਲ ਤੇ ਕੇਵਲ ਗਿਣਤੀ ਦੇ Sikh ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਸਤਿਗੁਰੂ ਨੇ ਕਿਹਾ ਕੱਲ੍ਹ ਨੂੰ ਜੰਗ ਦੇ ਮੈਦਾਨ ਵਿੱਚ ਅਸੀਂ ਖੁਦ ਸ਼ਹਾਦਤ ਦਾ ਜਾਮ ਪੀਣ ਵਾਸਤੇ ਜਾਵਾਂਗੇ। ਤੇ ਇਤਿਹਾਸ ਕਹਿੰਦਾ ਹੈ ਉਸ ਵੇਲੇ ਪੰਜ ਸਿੱਖਾਂ ਨੇ ਇਕੱਤਰ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਨਮੁਖ ਕਿਹਾ ਸੀ, ਸਤਿਗੁਰੂ ਤੁਸੀਂ ਉਹ ਕਿਹਾ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਿ Khalsa ਮੇਰਾ ਰੂਪ ਹੈ, ਖਾਲਸੇ 'ਚ ਮੈਂ ਵਸਦਾ, ਪੰਜਾਂ ਵਿੱਚ ਮੇਰਾ ਵਾਸਾ ਹੈ, ਇਹ ਪੰਜ ਮੇਰੇ ਗੁਰੂ ਨੇ। ਤੁਸੀਂ ਬਹੁਤ ਕੁਝ ਕਿਹਾ ਸੀ, ਅੱਜ ਫਿਰ ਇਹ ਪੰਜ ਹੁਕਮ ਕਰਦੇ ਆ ਤੁਸੀਂ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ।
ਦੇਖੋ, ਪੰਜਾਂ ਨੂੰ ਮਾਣ ਪਹਿਲਾਂ ਹੀ ਦਿੱਤਾ ਜਾ ਚੁੱਕਾ ਹੈ, ਲੇਕਿਨ ਹੁਣ ਗੁਰਿਆਈ ਦੇਣੀ ਬਾਕੀ ਰਹਿ ਗਈ ਹੈ। ਪੰਜਾਂ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕਰਨਾ ਹੈ, ਇਦਾਂ ਹੀ ਬਿਰਾਜਮਾਨ ਕਰਨਾ ਹੈ ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਤੋਂ ਬਾਅਦ ਲਹਿਣੇ ਨੂੰ ਗੁਰਤਾ ਗੱਦੀ ਤੇ ਬਿਰਾਜਮਾਨ ਕੀਤਾ ਸੀ। Khalsa ਗੁਰੂ, ਗੁਰੂ Khalsa ਕਰੂੰ ਮੈਂ ਅਬ, ਜੈਸੇ ਨਾਨਕ ਜੀ ਅੰਗਦ ਕੋ ਕੀਨੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਖਾਲਸੇ ਨੂੰ ਮੈਂ ਇਦਾਂ ਹੀ ਗੁਰੂ ਬਣਾ ਦਿਆਂਗਾ ਜਿੱਦਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰੂ ਅੰਗਦ ਸਾਹਿਬ ਨੂੰ ਗੁਰੂ ਬਣਾਇਆ ਸੀ। ਹੁਣ ਜਿਹੜੇ ਉਹ ਗੁਰਿਆਈ ਦੇਣ ਦੀ ਅੰਤਮ ਰਸਮ ਹੋਣ ਲੱਗੀ ਹੈ ਨਾ, ਉਹ ਰਸਮ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਣੀ ਸ਼ੁਰੂ ਹੋਈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸਿੱਖਾਂ ਨੂੰ ਆਪਣੇ ਸਨਮੁਖ ਇਕੱਤਰ ਕੀਤਾ ਹੈ, ਖੜਿਆਂ ਕਰਕੇ, ਜਿਹਦੇ ਵਿੱਚ ਭਾਈ ਦਇਆ ਸਿੰਘ ਹੈ, ਭਾਈ ਧਰਮ ਸਿੰਘ ਹੈ, ਭਾਈ ਮਾਨ ਸਿੰਘ ਹੈ, ਭਾਈ ਸੰਗਤ ਸਿੰਘ ਹੈ ਤੇ ਭਾਈ ਸੰਤ ਸਿੰਘ ਹੈ। ਪੰਜ ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਨਮੁਖ ਇਕੱਠੇ ਕਰਕੇ ਖਿਲਾਰ ਲਏ। ਉਹ ਵੱਖਰੀ ਬਾਤ ਹੈ, ਆਪਾਂ ਸੰਖੇਪ ਰੂਪ ਚ ਕਹਿੰਦੇ ਆ ਵੀ ਆਪਣਾ ਕਲਗੀ ਤੋੜਾ ਗੁਰੂ ਗੋਬਿੰਦ ਸਿੰਘ ਸੰਗਤ ਸਿੰਘ ਦੇ ਸੀਸ ਤੇ ਸਜਾ ਗਏ ਸੀ, ਇਸ ਕਰਕੇ ਕਿ ਮੁਗਲਾਂ ਨੂੰ ਭੁਲੇਖਾ ਪੈ ਜਾਵੇ ਕਿ ਗੁਰੂ ਗੋਬਿੰਦ ਸਿੰਘ ਨੇ। ਪਰ ਜਿਹੜੀ ਸਤਿਗੁਰੂ ਨੇ ਰਸਮ ਅਦਾ ਕੀਤੀ, ਉੱਥੇ ਕਵੀ ਸੰਤੋਖ ਸਿੰਘ ਲਿਖਦੇ ਐ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਕਲਗੀ ਤੋੜਾ ਵੀ ਦੇ ਦਿੱਤਾ, ਆਪਣੇ ਸ਼ਸਤਰ ਵੀ ਦਿੱਤੇ। ਉਹਦਾ ਭਾਵ ਇਹ ਸੀ, ਨਾਲੇ ਤਿੰਨ ਪਰਕਰਮਾ ਕੀਤੀਆਂ। ਉਹਦਾ ਭਾਵ ਸੀ ਅੱਜ ਤੋਂ ਬਾਅਦ ਆ ਸਰੀਰਕ ਜਿਹੜਾ ਜਾਮਾ ਇਹ ਵੀ ਮੈਂ ਪੰਜਾਂ ਨੂੰ ਬਖਸ਼ਿਸ਼ ਕਰ ਦਿੱਤਾ ਹੈ। ਪੰਜਾਂ ਨੂੰ ਉਹ ਜਾਮਾ ਚਮਕੌਰ ਦੀ ਗੜ੍ਹੀ ਦੇ ਅੰਦਰ ਸਤਿਗੁਰੂ ਨੇ ਬਖਸ਼ਿਸ਼ ਕਰ ਦਿੱਤਾ। ਤੇ ਨਾਲੇ ਕਿਹਾ, ਪੰਚੋਂ ਮੈਂ ਨਿਤ ਵਰਤੈ, ਪੰਜਾਂ ਦੇ ਵਿੱਚ ਮੈਂ ਨਿਤ ਵਰਤਦਾ ਹੋਵਾਂਗਾ, ਪੰਜਾਂ ਦੇ ਵਿੱਚ ਮੈਂ ਆਪ ਬਿਰਾਜਮਾਨ ਹੋਵਾਂਗਾ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਵੀ ਕਿ ਇਹ ਪੰਜ ਹੁਣ ਜਿਹੜੇ ਹੈ, ਭਾਵ ਇਹ ਜਿਹੜਾ Khalsa ਏ, ਇਹ Khalsa ਬਣ ਗਿਆ, ਇਹ ਸੰਪੂਰਨ ਹੋ ਗਿਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਦਾਦੂ ਦਵਾਰ ਸੀ, ਉਹ ਇੱਕ ਸਮਾਧ ਬਣੀ ਹੋਈ ਸੀ, ਉਹਦੇ ਸਾਹਮਣੇ ਸਤਿਗੁਰੂ ਤੀਰ ਦੀ ਨੋਕ ਝੁਕਾ ਦਿੰਦੇ ਐ। ਜਾਣ ਬੁੱਝ ਕੇ ਸਤਿਗੁਰੂ ਤੀਰ ਚਲਾਉਣ ਲੱਗੇ, ਨੋਕ ਉਧਰ ਨੂੰ ਝੁਕ ਗਈ। ਸਿੱਖਾਂ ਨੇ ਉਸੇ ਵੇਲੇ ਕਿਹਾ, ਮਹਾਰਾਜ ਤੁਸੀਂ ਉਹ ਤੋਂ ਕਿਹਾ ਹੈ ਕਿ ਗੋਰ ਮੜੀ ਮਠ ਭੂਲ ਨਾ ਮੰਨੈ। ਪਹਿਲੇ ਜਾਮੇ ਦੇ ਵਿੱਚ ਵੀ ਤੁਸੀਂ ਇਹੀ ਕਿਹਾ ਸੀ, ਦੁਬਦਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਮਹਾਰਾਜ ਅੱਜ ਇੱਕ ਕਬਰ ਵਾਲੇ ਪਾਸੇ ਨੂੰ ਤੀਰ ਝੁਕਿਆ। ਸਤਿਗੁਰੂ ਕਹਿਣ ਲੱਗੇ ਕੀ ਹੁਕਮ ਹੈ? ਸਿੱਖ ਕਹਿਣ ਲੱਗੇ ਮਹਾਰਾਜ ਹੁਕਮ ਤੁਹਾਨੂੰ ਵੀ ਤਨਖਾਹ ਲਾਈ ਜਾਏਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪ੍ਰਸੰਨ ਹੋਏ। ਪ੍ਰਸੰਨਤਾ ਦੇ ਨਾਲ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਤਨਖਾਹ ਨੂੰ ਪ੍ਰਵਾਨ ਕੀਤਾ। ਨਾਲੇ ਕਿਹਾ ਜਿਹਨੂੰ 239 ਸਾਲ ਪੜ੍ਹਾਉਂਦਿਆਂ ਹੋ ਗਏ, ਉਹ Khalsa ਸੰਪੂਰਨ ਹੋ ਗਿਆ ਹੈ, ਉਹ ਸਹੀ ਤੇ ਗਲਤ ਦਾ ਨਿਰਣਾ ਕਰਨ ਦੇ ਯੋਗ ਹੋ ਗਿਆ ਹੈ। ਉਹ ਵੇਖ ਸਕਦਾ ਹੈ ਵੀ ਕੌਣ ਸਹੀ ਹੈ ਕੌਣ ਗਲਤ ਹੈ, ਇਹ ਯੋਗ ਨਿਰਣਾ ਕਰਨ ਦੇ ਯੋਗ ਹੋ ਗਿਆ ਹੈ। ਇਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੀ ਪ੍ਰਸੰਨਤਾ ਦੇ ਨਾਲ ਉਸ ਲੱਗੀ ਹੋਈ ਸੇਵਾ ਨੂੰ ਪ੍ਰਵਾਨ ਕਰ ਲਿਆ।
ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਪੰਚ ਪ੍ਰਧਾਨੀ ਸਿਸਟਮ ਜਿਹੜਾ ਸੀ ਕਾਇਮ ਕੀਤਾ। ਅੰਤਮ ਸਮੇਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ, ਉਦੋਂ ਵੀ ਮਹਾਰਾਜ ਨੇ ਇਹ ਬਚਨ ਕਹਿ ਦਿੱਤੇ ਸੀ। ਸਿੱਖਾਂ ਕਿਹਾ ਮਹਾਰਾਜ ਦੀਦਾਰ ਕਰਨੇ ਹੁਣ ਫਿਰ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਕਹਿੰਦੇ ਖਾਲਸੇ ਪੰਥ ਦੇ ਵਿੱਚੋਂ ਕਰਨੇ ਹੈ। ਸਤਿਗੁਰੂ ਨੇ ਕਿਹਾ ਬਖਸ਼ ਦਿਆ ਖਾਲਸੇ ਕੋ ਜਾਮਾ, ਖਾਲਸੇ ਨੂੰ ਮੈਂ ਆਪਣਾ ਜਾਮਾ ਬਖਸ਼ਿਸ਼ ਕੀਤਾ ਹੈ, ਆਪਣਾ ਸਰੀਰਕ ਰੂਪ ਬਖਸ਼ਿਸ਼ ਕੀਤਾ ਹੈ। ਅੱਜ ਤੋਂ ਬਾਅਦ ਆਤਮਾ ਗ੍ਰੰਥ ਵਿੱਚ, ਸਰੀਰ ਪੰਥ ਵਿੱਚ ਹੋਵੇਗਾ। ਪੰਥ ਦੀ ਗੱਲ ਕੀਤੀ। ਨਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਇਹ Khalsa ਜਿਹੜਾ ਹੈ, Khalsa ਹੋਵੇ ਖੁਦ ਖੁਦਾ, ਇਹ ਖੁਦਾ ਦਾ ਰੂਪ ਹੈ, ਰੱਬ ਦਾ ਰੂਪ ਹੈ। Khalsa ਹੀ ਗੁਰੂ ਹੈ, ਲੇਕਿਨ ਸ਼ਬਦ ਦੇ ਅਧੀਨ ਚੱਲਣ ਕਰਕੇ, ਸ਼ਬਦ ਦੀ ਅਗਵਾਈ ਵਿੱਚ ਚੱਲਣ ਕਰਕੇ Akal ਪੁਰਖ ਵਾਹਿਗੁਰੂ ਦਾ ਲੜ ਪਕੜਨਾ ਹੈ, ਸ਼ਬਦ ਦੇ ਰਾਹੀਂ ਪਕੜਨਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਿੰਨ ਬਚਨ ਕਹੇ, ਪੂਜਾ Akal ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਬੜਾ ਮਾਣ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਨੂੰ। ਅੱਜ ਵੀ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ ਤੇ ਉਹ ਪੰਜ ਸਿੱਖ ਤਿਆਰ ਬਰ ਤਿਆਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਉਹ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਪਾਣ ਕਰਵਾਉਂਦੇ ਹੈ, ਉਹਨਾਂ ਨੂੰ ਨਾਮ ਦੀ ਦਾਤ ਦਿੰਦੇ ਆ, ਨਾਮ ਜਪਾਉਂਦੇ ਆ। ਪਹਿਲਾਂ ਪੰਜ ਪਿਆਰੇ ਅੱਗੇ ਅੱਗੇ ਜਪਦੇ ਆ, ਮਗਰ ਸੰਗਤ ਜਪਦੀ ਹੈ। ਉਹ ਨਾਮ ਦੀ ਦਾਤ ਵੀ ਪੰਜ ਪਿਆਰੇ ਸਾਹਿਬਾਨ ਦਿੰਦੇ ਆ। ਮੈਨੂੰ ਮਾਫ ਕਰਨਾ, ਅੱਜ ਜਦੋਂ ਦੇਹਧਾਰੀ ਬੰਦਾ ਕਹਿੰਦਾ ਜੀ ਵੇਖੋ ਸਰੀਰ ਤੋਂ ਬਿਨਾਂ ਗੱਲ ਨਹੀਂ ਬਣਦੀ, ਸਰੀਰ ਹੀ ਕੁਝ ਦੇ ਸਕਦਾ ਏ। ਸਤਿਗੁਰੂ ਨੇ ਸਰੀਰ ਤੋਂ ਮਨਾ ਤਾਂ ਨਹੀਂ ਕੀਤਾ, ਪਰ ਉਹ ਇੱਕ ਨਹੀਂ, ਉਹ ਪੰਜਾਂ ਦੇ ਰੂਪ ਵਿੱਚ ਹੋਏਗਾ ਤੇ ਉਹ ਪੰਜ ਵੀ ਕਿਧਰੇ ਬਾਹਰ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏਗਾ, ਅਗਵਾਈ ਸ਼ਬਦ ਦੀ ਹੋਏਗੀ, ਮਾਲਕ ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਹੋਣਗੇ, ਪੰਜ ਵੀ ਨਾਲ ਬਿਰਾਜਮਾਨ ਹੁੰਦੇ ਆ ਸਰੀਰਕ ਰੂਪ ਦੇ ਵਿੱਚ। ਅੱਜ ਵੀ ਪੰਜ ਦੇਖੋ ਆ ਬਾਹਰੀ ਤੌਰ ਦੇ ਉੱਪਰ ਕੋਈ ਨਾਮ ਦਿੰਦਾ, ਕੰਨ ਦੇ ਵਿੱਚ ਫੂਕ ਮਾਰ ਕੇ ਕਹਿੰਦਾ ਕਿਸੇ ਦੂਸਰੇ ਨੂੰ ਦੱਸਣਾ ਨਹੀਂ, ਨਾਮ ਪੰਜ ਪਿਆਰੇ ਸਾਹਿਬਾਨ ਵੀ ਦਿੰਦੇ। ਅੱਜ ਵੀ Guru nanak ਦੇ ਘਰ ਅੰਦਰ ਉਹ ਪੰਜ ਜਿਹੜੇ ਨਾਮ ਦੀ ਦਾਤ ਦਿੰਦੇ ਆ। ਔਰ ਕਿਸੇ ਪ੍ਰਕਾਰ ਦੀ ਕੋਈ ਮਨੁੱਖ ਦੇ ਅੱਗੇ ਕੋਈ ਮੁਸ਼ਕਲ ਆ ਜਾਵੇ, ਕੋਈ ਸੰਕਟ ਆ ਜਾਵੇ, ਅੱਜ ਵੀ ਪੰਜਾਂ ਦੇ ਕੋਲੋਂ ਅਰਦਾਸ ਕਰਵਾਈ ਜਾਂਦੀ ਹੈ। ਸੇਵਾ ਕਰਨੀ ਹੋਵੇ ਤੇ ਮਾਫ ਕਰਨਾ, ਉਹ ਕਿਸੇ ਬੰਦੇ ਨੂੰ ਸਮਝ ਕੇ ਸੇਵਾ ਨਹੀਂ ਕਰਦਾ ਕਿ ਮੈਂ ਆਹ ਫਲਾਣੇ ਸਿੱਖ ਨੂੰ ਘਰ ਸੱਦ ਕੇ ਤੇ ਇਹ ਸੇਵਾ ਕਰਦਾ ਪਿਆ ਹਾਂ, ਇਹਨੂੰ ਪ੍ਰਸ਼ਾਦਾ ਪਾਣੀ ਛਕਾਉਂਦਾ ਪਿਆ। ਉਹ ਗੁਰੂ ਦਾ ਹੁਕਮ ਜਾਣ ਕੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਸੇਵਾ ਕਰਨੀ ਹੈ, ਦਾਨ ਦੇਣਾ ਹੈ, ਉਹ ਕੇਵਲ ਤੇ ਕੇਵਲ ਸਿੱਖਾਂ ਨੂੰ ਹੋ ਸਕਦਾ ਹੈ। ਇਹੀ ਤੈਨੂੰ ਲੱਗੇਗਾ, ਇਹੀ ਤੇਰਾ ਪ੍ਰਵਾਨ ਚੜੇਗਾ। ਇਸੇ ਕਰਕੇ ਉਹ ਪੰਜਾਂ ਨੂੰ ਕਰਦਾ ਹੈ। ਉਸ ਹੁਕਮ ਦੇ ਮੁਤਾਬਕ ਸਿੱਖ ਜਿਹੜਾ ਆਪਣੇ ਘਰ ਦੇ ਵਿੱਚ ਸੱਦ ਕੇ ਕੋਈ ਸੇਵਾ ਟਹਿਲ ਕਰਨੀ ਹੋਵੇ, ਪੰਜ ਪਿਆਰੇ ਪੰਜ ਸਿੱਖਾਂ ਦੀ ਕਰਦਾ ਹੈ। ਜਦੋਂ ਇਥੋਂ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਅੰਦਰ ਅਰਦਾਸ ਹੁੰਦੀ ਹੈ, ਅਰਦਾਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਪ੍ਰਵਾਨ ਕਰਵਾਈ ਜਾਂਦੀ ਹੈ। ਪ੍ਰਵਾਨ ਕਰਨ ਤੋਂ ਬਾਅਦ ਪੰਜ ਗੱਫੇ ਪੰਜ ਸਿੰਘਾਂ ਦੇ ਕੱਢੇ ਜਾਂਦੇ ਹੈ। ਪੰਜ ਪਿਆਰੇ ਸਾਹਿਬਾਨ ਨੂੰ ਯਾਦ ਕੀਤਾ ਜਾਂਦਾ ਹੈ। ਭਾਵੇਂ ਕਿ ਅੱਜ ਦੇ ਸਮੇਂ ਮੁਤਾਬਕ ਉਹ ਪੰਜ ਫੇਰ ਦੁਬਾਰਾ ਆਪਾਂ ਦੇਗ 'ਚ ਹੀ ਪਾ ਦਿੰਦੇ, ਪਰ ਜੇ ਉੱਥੇ ਮੌਜੂਦ ਹੋਣ ਪੰਜ ਅੰਮ੍ਰਿਤਧਾਰੀ ਸਿੱਖ ਤੇ ਫਿਰ ਉਹਨਾਂ ਸਿੱਖਾਂ ਨੂੰ ਵਰਤਾ ਦਿੱਤੇ ਜਾਂਦੇ ਆ।
ਵਰਤਾਉਣ ਲੱਗਿਆਂ ਕੋਈ ਵਿਤਕਰਾ ਨਹੀਂ ਹੁੰਦਾ ਕਿ ਇਹ ਇਸ Sikh ਨੂੰ ਦੇਣਾ ਹੈ, ਇਹ Sikh ਨੂੰ ਨਹੀਂ ਦੇਣਾ। ਉਹਦੇ ਕੋਲੋਂ ਇਹ ਵੀ ਨਹੀਂ ਪੁੱਛਿਆ ਜਾਂਦਾ ਕਿ ਤੂੰ ਰਹਿਤ ਰੱਖਦਾ ਕਿ ਨਹੀਂ ਰੱਖਦਾ। ਉਹ ਵੇਖਿਆ ਜਾਂਦਾ ਕਿ ਇਹ ਸਾਬਤ ਸੂਰਤ ਅੰਮ੍ਰਿਤਧਾਰੀ Sikh ਹੈ, ਉਹਨੂੰ ਪੰਜਾਂ ਦਾ ਉਹ ਗੱਫਾ ਜਿਹੜਾ ਦੇ ਦਿੱਤਾ ਜਾਂਦਾ ਹੈ। ਇਸ ਕਰਕੇ ਪੰਜਾਂ ਦੀ ਮਹਾਨਤਾ Guru nanak ਸਾਹਿਬ ਮਹਾਰਾਜ ਦੇ ਸਮੇਂ ਤੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਇੱਕ ਸੰਪੂਰਨ ਰੂਪ ਜਿਹੜਾ ਸੀ ਉਹ ਪੰਜਾਂ ਦੇ ਰੂਪ ਵਿੱਚ ਬਖਸ਼ਿਸ਼ ਕਰਕੇ ਖਾਲਸੇ ਨੂੰ ਆਪਣਾ ਜਾਮਾ ਬਖਸ਼ਿਸ਼ ਕੀਤਾ। ਤੇ ਸੱਚ ਇਹ ਸੀ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਬਾਅਦ ਸਮੇਂ-ਸਮੇਂ ਦੇ ਉੱਪਰ ਜਦੋਂ ਵੀ ਲੋੜ ਪਈ ਉਦੋਂ ਹੀ ਪੰਜ ਜਿਹੜੇ ਸੀ ਉਹ ਇਕੱਤਰ ਹੁੰਦੇ ਰਹੇ। ਇਕੱਤਰ ਹੋਣ ਤੋਂ ਬਾਅਦ ਉਹ ਯੋਗ ਫੈਸਲਾ ਕਰਦੇ ਰਹੇ। ਲਾਹੌਰ ਦੇ ਵਿੱਚੋਂ ਜ਼ਕਰੀਆ ਖਾਨ ਨੇ ਸਿੱਖਾਂ ਦੇ ਵਾਸਤੇ ਨਵਾਬੀ ਭੇਜ ਦਿੱਤੀ। ਰੋਜ਼-ਰੋਜ਼ ਦੀਆਂ ਲੜਾਈਆਂ, ਰੋਜ਼-ਰੋਜ਼ ਦੀ ਲੜਾਈ, ਸਿੱਖਾਂ ਨੇ ਉਹਦੇ ਨੱਕ ਦੇ ਵਿੱਚ ਦਮ ਕਰਕੇ ਰੱਖਤਾ। ਜਿਹੜਾ ਸਰਕਾਰੀ ਖਜ਼ਾਨਾ Sikh ਲੁੱਟ ਲੈਂਦੇ, ਉਹ ਹੈਰਾਨ ਹੋ ਗਿਆ ਤੇ ਮਜਬੂਰ ਹੋ ਕੇ ਉਹਨੇ ਸਿੱਖਾਂ ਨਾਲ ਸਮਝੌਤਾ ਕੀਤਾ, ਨਵਾਬੀ ਭੇਜੀ ਗਈ। ਆ ਤੁਸੀਂ ਨਵਾਬੀ ਲੈ ਲਓ, ਸਾਡਾ ਸਮਝੌਤਾ, ਤੁਸੀਂ ਮੇਰਾ ਖਜ਼ਾਨਾ ਨਹੀਂ ਲੁੱਟੋਗੇ। ਸਿੱਖਾਂ ਦੇ ਕੋਲ ਆਈ, Sikh ਕਹਿਣ ਲੱਗੇ ਨਵਾਬੀ ਪਾਤਸ਼ਾਹੀ ਛੋੜ ਕਿਮ ਲਹਿ ਨਵਾਬੀ। ਕਿਹੜਾ Sikh ਹੈ ਜਿਹੜਾ ਆਪਣੀ ਪਾਤਸ਼ਾਹੀ ਛੱਡ ਕੇ ਨਵਾਬੀ ਲੈ ਲਵੇ? ਅਸੀਂ ਨਹੀਂ ਲੈ ਸਕਦੇ। ਤੇ ਫਿਰ ਪੰਜਾਂ ਦੇ ਰੂਪ ਵਿੱਚ ਫੈਸਲਾ ਹੁੰਦਾ ਹੈ, ਨਹੀਂ ਇਹ ਨਵਾਬੀ ਰੱਖ ਲੈਣੀ ਚਾਹੀਦੀ ਹੈ। ਦਿੱਤੀ ਕਿਹਨੂੰ ਜਾਏ? ਉੱਥੇ ਬੈਠੇ ਹੋਏ ਗੁਰੂ ਕੇ Sikh ਭਾਈ ਮਨੀ ਸਿੰਘ ਜੀ ਹੈ, ਬਾਬਾ ਦੀਪ ਸਿੰਘ ਜੀ ਹੈ, ਸਰਦਾਰ ਦਰਬਾਰਾ ਸਿੰਘ ਜੀ ਹੈ, ਸਰਦਾਰ ਜੱਸਾ ਸਿੰਘ ਜੀ ਹੈ, ਇਤਿਆਦਿਕ ਜਿਹੜੇ Sikh ਸਾਨੂੰ ਬੈਠੇ ਹੋਏ ਸੀ। ਤੇ ਫੈਸਲਾ ਹੁੰਦਾ ਹੈ, ਫਿਰ ਇਦਾਂ ਕੀਤਾ ਜਾਏ, ਇਹ ਨਵਾਬੀ ਜਿਹੜੀ ਗੁਰੂ ਘਰ ਦੀ ਸਭ ਤੋਂ ਵੱਧ ਸੇਵਾ ਕਰਨ ਵਾਲਾ ਹੈ ਉਸ ਨੌਜਵਾਨ ਨੂੰ ਦੇ ਦਿੱਤੀ ਜਾਏ, ਸਰਦਾਰ ਕਪੂਰ ਸਿੰਘ ਜੀ ਨੂੰ। ਸੱਦਿਆ ਗਿਆ, ਉਹ ਕਹਿਣ ਲੱਗੇ, ਕਹਿੰਦੇ ਮੁਗਲਾਂ ਵਾਲੀ ਨਵਾਬੀ ਤੇ ਮੈਨੂੰ ਵੀ ਨਹੀਂ ਚਾਹੀਦੀ। ਕਹਿੰਦੇ ਕਿ ਜੇ ਮੁਗਲਾਂ ਵਾਲੀ ਨਹੀਂ ਚਾਹੀਦੀ ਫਿਰ ਕੀ ਚਾਹੁੰਦੇ ਹੋ ਤੁਸੀਂ? ਕਹਿੰਦੇ ਚੱਲ ਨਵਾਬੀ ਤੇ ਮੈਂ ਲੈ ਲਵਾਂਗਾ, ਇਹ ਪੰਜ ਸਿੱਖਾਂ ਦੇ ਚਰਨਾਂ ਨੂੰ ਛੁਹਾ ਕੇ ਮੈਨੂੰ ਦਿੱਤੀ ਜਾਏ। ਉਹ ਪੰਜ ਸਿੱਖਾਂ ਦੇ, ਪੰਜ Sikh ਬੈਠਦੇ ਆ, ਉਹਨਾਂ ਦੇ ਚਰਨਾਂ ਨੂੰ ਛੁਹਾਉਣ ਤੋਂ ਬਾਅਦ ਸਰਦਾਰ ਕਪੂਰ ਸਿੰਘ ਹੋਣਾਂ ਨੂੰ ਨਵਾਬੀ ਦਿੱਤੀ ਜਾਂਦੀ। ਤੇ ਉਹ ਕਹਿੰਦੇ ਨੇ, ਕਹਿੰਦੇ ਮੈਂ ਸੇਵਾ ਉਸੇ ਤਰ੍ਹਾਂ ਹੀ ਕਰਦਾ ਰਵਾਂਗਾ, ਮੈਂ ਸੇਵਾ ਵੀ ਉਦਾਂ ਹੀ ਕਰਾਂਗਾ। ਤੇ ਸੱਚ ਇਹ ਹੈ, ਕਦੇ ਮੈਂ ਮੁਗਲਾਂ ਦੇ ਦਰਬਾਰ ਵਿੱਚ ਪੇਸ਼ ਹੋਣ ਵਾਸਤੇ ਨਹੀਂ ਜਾਵਾਂਗਾ, ਸੇਵਾ ਕਰਾਂਗਾ। ਹਾਂ, ਨਵਾਬੀ ਪੰਥ ਨੇ ਦਿੱਤੀ ਹੈ ਤੇ ਮੈਨੂੰ ਪ੍ਰਵਾਨ ਹੈ। ਇਹ ਭਾਵ ਕਿ ਹਰ ਵੇਲੇ, ਹਰ ਵਿਸਾਖੀ ਤੇ ਹਰ ਦੀਵਾਲੀ ਤੇ ਪੰਜ Sikh ਇਕੱਤਰ ਹੁੰਦੇ ਸੀ। ਉਹਦਾ ਤਰੀਕਾ ਵੈਸੇ ਉਸ ਵੇਲੇ ਸਿੱਖਾਂ ਦਾ ਹੋਰ ਹੁੰਦਾ ਸੀ। ਇੱਕ Sikh ਦੂਸਰੇ Sikh ਦਾ ਨਾਮ ਪੇਸ਼ ਕਰਦਾ ਸੀ, ਫਿਰ ਉਸ ਤੋਂ ਬਾਅਦ ਦੂਸਰੇ Sikh ਦਾ ਨਾਮ ਪੇਸ਼ ਕੀਤਾ ਜਾਂਦਾ, ਤੀਸਰੇ Sikh ਦਾ ਨਾਮ ਪੇਸ਼ ਕੀਤਾ ਜਾਂਦਾ। ਜੇ ਕਿਸੇ ਨੂੰ ਇਤਰਾਜ਼ ਹੁੰਦਾ ਸੀ ਕਿਸੇ ਦੇ ਨਾਮ ਤੇ, ਤੇ ਉਹ ਨਾਮ ਵਾਪਸ ਵੀ ਲੈ ਲਿਆ ਜਾਂਦਾ ਸੀ। ਇੱਦਾਂ ਪੰਜ ਸਿੱਖਾਂ ਦੀ ਚੋਣ ਹੁੰਦੀ ਸੀ ਤੇ ਫਿਰ ਫੈਸਲਾ ਕੀਤਾ ਜਾਂਦਾ ਤੇ ਥੱਲੇ ਖੜਾ ਪੰਥ ਉਸ ਫੈਸਲੇ ਨੂੰ ਪ੍ਰਵਾਨ ਕਰਿਆ ਕਰਦਾ ਸੀ। ਪੰਜਾਂ ਦੀ ਮਹਾਨਤਾ ਹੈ, ਪੰਜਾਂ ਦੇ ਵਿੱਚ ਪਰਮੇਸ਼ਰ ਹੈ। ਤੇ ਜਿਹੜੀ ਅਰਦਾਸ ਦੇ ਵਿੱਚ ਆਪਾਂ ਯਾਦ ਕਰਦੇ ਹਾਂ, ਉਹ ਯਾਦ ਕਰਦੇ ਹਾਂ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣੇ ਸੀਸ ਭੇਟ ਕੀਤੇ ਸੀ, ਉਹਨਾਂ ਪੰਜ ਪਿਆਰੇ ਸਾਹਿਬਾਨ ਨੂੰ, ਪੰਜਾਂ ਪਿਆਰਿਆਂ। ਉਸ ਨੂੰ ਅਗਲਾ ਬਚਨ ਆਏਗਾ ਚੌਹਾਂ ਸਾਹਿਬਜ਼ਾਦਿਆਂ।